ਸੋਚਿਆ ਲਾਈਵ ਕਰਕੇ ਤੁਹਾਨੂੰ ਦਿਖਾ ਦਾਂ, ਤੇ ਆਪਾਂ ਆਪਣੇ ਵਾਲੇ ਬੁਲਟ ਚੋਂ ਥੋੜ੍ਹੀ ਸਿੰਘ ਮਾਰੀ ਜਾਂਦਾ ਸੀਗਾ। ਲੱਗਿਆ ਇਹ ਕੱਲ੍ਹ ਦਾ, ਕੱਲ੍ਹ ਆਪਾਂ ਝਨੀਰੋਂ ਪੈਟਰੋਲ ਪਵਾ ਸੀਗਾ, ਉਸ ਤੋਂ ਪਹਿਲਾਂ ਬਹੁਤ ਵਧੀਆ ਸੀਗਾ। ਤੇ ਜਦੋਂ ਕੱਲ੍ਹ ਤੇਲ ਪਵਾਉਣ ਤੋਂ ਬਾਅਦ ਅਸੀਂ ਮਿਸਿੰਗ ਮਾਰਦਾ ਵੀ ਚੱਲ ਨਾ ਉਹ ਢੰਗ ਨਾਲ ਅਸੀਂ ਚਲਾ ਲਿਆ। ਜਦੋਂ ਅਸੀਂ ਦੇਖਿਆ ਪੈਟਰੋਲ ਪੈਪ ਆਖਰ ਨੂੰ ਲਾ ਕੇ ਮਕੈਨਿਕ ਨੂੰ ਫੋਨ ਲਾਇਆ, ਉਹ ਕਹਿੰਦਾ ਬਾਈ ਪੈਟਰੋਲ ਚੈੱਕ ਕਰੋ ਵੀ ਊਂ ਕਿਤੇ ਕੋਈ ਦਿੱਕਤ ਲੱਗਦੀ ਨਹੀਂ ਮੈਨੂੰ। ਫਿਰ ਨਾ ਮੈਂ ਸੋਚਿਆ, ਮੈਂ ਕਿਹਾ ਯਾਰ ਘਰੇ ਹੀ ਕਿਉਂ ਨਾ ਕੀਤਾ ਜਾਵੇ। ਆਪਾਂ ਘਰੇ ਆ ਕੇ ਨਾ ਊਂ ਤਾਂ ਕੱਢਿਆ ਸੀ ਆਹ ਬੋਤਲ ਦੇ ਵਿੱਚ ਮੈਂ, ਤੇ ਇਹਦੇ ਵਿੱਚ ਤਾਂ ਕੁਛ ਕਲੀਅਰ ਹੋਇਆ ਨਹੀਂ ਮੈਨੂੰ, ਪਰ ਜਦੋਂ ਇਹਦੇ ਵਿੱਚ ਦੇਖਿਆ ਤਾਂ ਆਹ ਦੇਖ ਲਓ, ਸਿੱਧਾ ਸਿੱਧਾ ਚਮਕੀ ਜਾਂਦਾ ਹੈਗਾ। ਪੈਟਰੋਲ ਇੱਕ ਪਾਸੇ, ਪਾਣੀ ਇੱਕ ਪਾਸੇ। ਵੀ ਪੈਟਰੋਲ ਦੀ ਇੰਨੀ ਜ਼ਿਆਦਾ ਠੱਗੀ ਵਧੀ ਪਈ ਆ। ਫਿਰ ਅਗਲਾ ਕਹਿ ਦਿੰਦੇ ਨੇ ਇਹ ਵੀ ਬਾਈ ਬੋਤਲਾਂ 'ਚ ਤਾਂ ਅਸੀਂ ਪਾਉਂਦੇ ਨਹੀਂ। ਕਿਉਂ ਨਹੀਂ ਪਾਉਂਦੇ ਬੋਤਲਾਂ ਦੇ ਵਿੱਚ? ਐਂ ਗੱਲਾਂ ਤੋਂ ਨਹੀਂ ਪਾਉਂਦੇ, ਉਹਨਾਂ ਨੂੰ ਪਤਾ ਹੈਗਾ ਵੀ ਸਾਡਾ ਜਿਹੜਾ ਭਾਂਡਾ ਹੈਗਾ ਉਹ ਨਾ ਚੱਕਿਆ ਜਾਣਾ, ਭਾਂਡਾ ਫੁੱਟਣਾ। ਆਹ ਥੱਲੇ ਪਾਣੀ ਪਾਣੀ ਹੈ। ਹੁਣ ਇਹਦੇ ਵਿੱਚ ਲੈ ਇਹ ਹਜੇ ਮਤਲਬ ਕੱਢਿਆ ਹੀ ਸੀ ਆਪਾਂ ਤਾਂ ਪਾਣੀ ਹੋ ਗਿਆ, ਤੇ ਹਜੇ ਇਹਨੂੰ ਐਂ ਪਿਆ ਰਿਹਾ, ਜਿਵੇਂ ਕਹਿੰਦਾ ਵੀ ਘੰਟਾ ਪਿਆ ਰਿਹਾ ਇਹ, ਘੰਟੇ ਦੇ ਵਿੱਚ ਇਹਨੇ ਹੋਰ ਨਿੱਤਰ ਜਾਣਾ। ਘੰਟੇ ਦੇ ਵਿੱਚ ਇਹਦੇ ਵਿੱਚ ਹੋਰ ਮੈਨੂੰ ਲੱਗਦਾ ਵੀ ਇੱਥੋਂ ਤੱਕ ਆ ਜਾਊਗਾ। ਘੱਟੋ ਘੱਟ ਇਹਦੇ ਵਿੱਚ ਬਾਹਲਾ ਨਹੀਂ ਕਹਿੰਦਾ ਮੈਂ, ਸੌ ਐਮ ਐਲ ਪਾਣੀ ਆ ਜੂ ਹੋਰ। ਤੇ ਅੱਗੇ ਤੋਂ ਤੁਸੀਂ ਵੀ ਬਾਈ ਚੈੱਕ ਕਰਕੇ ਲਿਆ ਕਰੋ ਪੈਟਰੋਲ, ਕੋਸ਼ਿਸ਼ ਕਰ ਲਿਆ ਕਰੋ ਵੀ ਉੱਥੋਂ ਕੋਈ ਪੰਜਾਹ ਕੁ ਰੁਪਈਆਂ ਦਾ ਪੈਟਰੋਲ ਪਵਾ ਲਿਆ ਤੇ ਉਦੋਂ ਬਾਅਦ ਬੋਤਲ 'ਚ ਪਵਾ ਕੇ ਹੈ ਨਾ ਲਿਆਇਆ ਕਰੋ, ਜਾਂ ਗੇਲਣ 'ਚ ਗੇਲਣ 'ਚ ਪਵਾ ਕੇ ਲਿਆਇਆ ਕਰੋ, ਚੈੱਕ ਹੋ ਜਾਂਦਾ ਗਾ। ਆਪਦਾ ਘਰੇ ਲਿਆ ਕੇ ਹੈ ਨਾ ਪੈਟਰੋਲ ਪਵਾਵੇ, ਫੇਰ ਹੀ ਇਹ ਚੀਜ਼ ਦੀ ਸੇਫਟੀ ਹੋ ਸਕਦੀ ਹੈ। ਨਹੀਂ ਆਹ ਦੇਖ ਲਓ ਤੁਸੀਂ, ਤੁਹਾਡਾ ਹਾਲ ਵੀ ਉਹੀ ਹੋਣਾ ਗਾ। ਹੁਣ ਜੇ ਉਹੀ ਗੱਡੀ ਦੇ ਵਿੱਚ ਤੇਲ ਪੈਂਦਾ ਤਾਂ ਗੱਡੀ ਦੀ ਤੇ ਜੱਖਣਾ ਪੱਟੀ ਜਾਂਦੀ ਹੈ। ਚਲ ਇਹ ਤਾਂ ਛੋਟੀਆਂ ਚੀਜ਼ਾਂ ਨੇਗੀਆਂ ਸਾਧਨ, ਮੋਟਰਸਾਈਕਲ ਵਗੈਰਾ ਤਾਂ ਚੱਲ ਚੱਲ ਜਾਂਦਾ ਗਾ। ਮੈਂ ਵੀ ਅੱਜ ਜਮਾਂ ਪੂਰੀ ਜਦੋਂ ਦਿੱਕਤ ਆ ਗਈ ਉਸ ਤੋਂ ਬਾਅਦ ਫੇਰ ਦੇਖਿਆ ਹੈਗਾ, ਤੇ ਨਹੀਂ ਅਸੀਂ ਵੀ ਗੌਰ ਨਹੀਂ ਕਰਨੀ ਸੀਗੀ, ਚੱਲੀ ਜਾਂਦਾ ਸੀਗਾ। ਤੇ ਜਦੋਂ ਮਿਸਿੰਗ ਜ਼ਿਆਦਾ ਮਾਰਨ ਲੱਗ ਗਿਆ ਫੇਰ ਆ ਕੇ ਅਸੀਂ ਧਿਆਨ ਦਿੱਤਾ ਗਾ। ਤੇ ਇਹਦੇ ਵਿੱਚ ਤਾਂ ਹੁਣ ਦੇਖ ਲਓ ਵੀ ਕੁਛ ਨਿਕਲ ਨਹੀਂ ਰਿਹਾ, ਕਿਉਂਕਿ ਜਦੋਂ ਕੱਢ ਲਿਆ ਮੈਂ ਸਾਰਾ ਕੱਢਿਆ ਗਾ। ਹੁਣ ਇਹਦੀ ਟੈਂਕੀ ਪੱਟਣੀ ਹੈਗੀ, ਪਾ ਕੇ ਸਾਫ਼ ਕਰਕੇ ਫੇਰ ਲਾਉਣੀ ਹੈਗੀ। ਉਹਨਾਂ ਦੀ ਵਜ੍ਹਾ ਕਰਕੇ ਹੈ ਨਾ ਇੰਨਾ ਕੁਛ ਕਰਨਾ ਪੈ ਗਿਆ। ਇਹਦੇ ਵਿੱਚ ਕੱਢਿਆ ਸੀਗਾ, ਇਹਦੇ ਵਿੱਚ ਤਾਂ ਇੰਨਾ ਪਤਾ ਨਹੀਂ ਲੱਗਦਾ, ਹਰੀ ਬੋਤਲ ਹੈ, ਤੇ ਇਹਦੇ ਵਿੱਚ ਪੂਰਾ ਪਤਾ ਲੱਗਦਾ ਪਾਣੀ ਰੰਗੀ 'ਚ। ਆਹ ਦੇਖੋ ਕਿੰਨਾ ਪਾਣੀ ਹੈ। ਆਹ ਬੋਤਲ ਦੇ ਹਿਸਾਬ ਨਾਲ ਮੇਰੇ ਲੱਗਦਾ ਸੌ ਐਮ ਐਲ ਹੋਊਗਾ। ਵੀ ਇੰਨਾ ਜ਼ਿਆਦਾ ਪਾਣੀ ਯਾਰ ਨਾ ਨਜਾਇਜ਼ ਗਲਤ ਹੈਗਾ।
ਤੇ ਤੁਸੀਂ ਦੇਖ ਕੇ ਲਿਆ ਕਰੋ ਜਿੰਨਿਆਂ ਨੇ ਵੀ ਲੈਣਾ। ਮੈਂ ਕਹਿੰਦਾ ਗੇਲਣ ਪਾਣੀ ਅੱਗੇ ਜੇ ਹੋਣ ਤੇ ਭਰਾ ਕੇ ਲਿਆਵੇ ਉੱਥੋਂ, ਘਰੇ ਲਿਆ ਕੇ ਆਪਦਾ ਪੈਟਰੋਲ ਪਾਓ, ਐਵੇਂ ਉੱਥੇ ਪੰਪ ਤੇ ਤੇਲ ਨਾ ਪਾਓ। ਅਸੀਂ ਪਵਾਇਆ ਸੀ ਝਨੀਰੋਂ, ਝਨੀਰ ਵਾਲੇ ਪੰਪ ਤਾਂ ਥੋੜ੍ਹਾ ਜ਼ਿਆਦਾ ਚੱਲਦੇ ਨੇ, ਤਾਂ ਕਰਕੇ ਨਾ ਠੱਗੀ ਵਾਲਾ ਕੰਮ ਇਹਨਾਂ ਦਾ ਥੋੜ੍ਹਾ ਜ਼ਿਆਦਾ ਚੱਲੀ ਜਾਂਦਾ ਗਾ ਹੁਣ। ਤੇ ਕੋਈ ਗੱਲ ਨਹੀਂ, ਦਿਨ ਥੋੜ੍ਹੇ ਹੈਗੇ, ਆਪਾਂ ਕਰਾਂਗੇ ਐਕਸਪੋਜ਼ ਇਹਨਾਂ ਨੂੰ।